ਹੈਲੋ ਗਾਇਸ, ਅੱਜ ਅਸੀਂ ਜ਼ਿਲ੍ਹਾ ਜਲੰਧਰ ਦੇ ਪਿੰਡ ਕੋਟ ਬਾਦਲ ਖਾਂ ਪਹੁੰਚੇ ਹਾਂ, ਇੱਕ ਸਕੂਲ ਵਿੱਚ ਪਹੁੰਚੇ ਹਾਂ ਤੇ ਜਿੱਥੇ ਸਾਨੂੰ ਸਕੂਲ ਵਿੱਚ ਪਹੁੰਚ ਕੇ ਬੜੀ ਹੈਰਾਨੀ ਹੋਈ, ਕਿਉਂਕਿ ਅਸੀਂ ਅਕਸਰ ਸੋਚਦੇ ਸੀ ਕਿ ਜਿਹੜੇ ਇੰਟਰਨੈਟ ਦੀ ਖੋਜ ਆ ਅਮਰੀਕਾ ਨੇ, ਜਾਪਾਨ ਨੇ ਜਾਂ ਚੀਨ ਨੇ ਕੀਤੀ ਆ, ਪਰ ਅਸੀਂ ਇੱਥੇ ਆ ਕੇ ਸਕੂਲ ਵਿੱਚ ਬਹੁਤ ਹੈਰਾਨ ਹੋਏ ਜਦੋਂ ਅਸੀਂ ਇਹ ਬੋਰਡ ਦੇਖਿਆ ਜਿਸ ਤੇ ਲਿਖਿਆ ਸੀ ਵੀ ਡਾਕਟਰ ਨਰਿੰਦਰ ਸਿੰਘ ਕਪਾਨੀ ਉਹ ਇਨਸਾਨ ਹੋਏ ਆ ਜਿਨ੍ਹਾਂ ਨੇ ਉੱਨੀ ਸੌ ਛਪੰਜਾ ਦੇ ਵਿੱਚ ਇੰਟਰਨੈਟ ਦੀ ਖੋਜ ਕੀਤੀ ਸੀ। ਹਾਲਾਂਕਿ ਇੰਟਰਨੈਟ ਪਪੂਲਰ ਬਾਅਦ 'ਚ ਹੋਇਆ, ਪਰ ਇਹਨਾਂ ਨੇ ਉੱਨੀ ਸੌ ਛਪੰਜਾ ਵਿੱਚ ਖੋਜ ਕਰਤੀ ਸੀ। ਸੋ ਸਾਡੇ ਦਿਮਾਗ 'ਚ ਆਇਆ ਵੀ ਜੇ ਇੱਕ ਪੰਜਾਬੀ ਨੇ ਖੋਜ ਕੀਤੀ ਆ ਤੇ ਇਹ ਖਬਰ ਦੁਨੀਆ ਤੱਕ ਪਹੁੰਚਣੀ ਚਾਹੀਦੀ ਆ। ਸੋ ਮੈਂ ਬੋਰਡ ਪੜ੍ਹ ਕੇ ਦਿਖਾਵਾਂਗਾ। ਡਾਕਟਰ ਨਰਿੰਦਰ ਸਿੰਘ ਕਪਾਨੀ, ਜਿਨ੍ਹਾਂ ਦਾ ਜਨਮ ਇਕੱਤੀ ਅਕਤੂਬਰ ਉੱਨੀ ਸੌ ਛੱਬੀ ਨੂੰ ਹੋਇਆ ਸੀ ਤੇ ਚਾਰ ਦਸੰਬਰ ਦੋ ਹਜ਼ਾਰ ਵੀਹ ਤੱਕ ਉਹ ਜੀਂਦੇ ਰਹੇ, ਇੱਕ ਭਾਰਤੀ ਮੂਲ ਦੇ ਅਮਰੀਕੀ ਭੌਤਿਕ ਵਿਗਿਆਨੀ ਸਨ। ਉਹਨਾਂ ਦਾ ਜਨਮ ਮੋਗਾ, Punjab ਵਿੱਚ ਹੋਇਆ। ਫਾਈਬਰ ਆਪਟਿਕਸ ਸ਼ਬਦ ਡਾਕਟਰ ਕਪਾਨੀ ਨੇ ਉੱਨੀ ਸੌ ਛਪੰਜਾ ਵਿੱਚ ਖੋਜਿਆ ਸੀ। ਅੱਜ ਅਸੀਂ ਫਾਈਬਰ ਆਪਟਿਕਸ ਉਹਨਾਂ ਦੀ ਬਦੌਲਤ ਵਰਤ ਰਹੇ ਹਾਂ। ਸੋ ਉਹਨਾਂ ਦੀ ਯਾਦ ਵਿੱਚ ਸਕੂਲ ਵਾਲਿਆਂ ਨੇ ਇਹ ਪਾਰਕ ਬਣਾਇਆ ਤੇ ਨਾਲ ਮੈਂ ਦਿਖਾਉਣਾ ਚਾਹਾਂਗਾ ਕਿ ਇੰਟਰਨੈਟ ਦੇ ਜਿੰਨੇ ਵੀ ਸਾਧਨ ਹੁੰਦੇ ਆ, ਉਹ ਸਾਰੇ ਨੂੰ ਉਹਨਾਂ ਸਿੰਬੋਲਿਕ ਢੰਗ ਦੇ ਨਾਲ ਦਿਖਾਇਆ ਕਿ ਕਿਵੇਂ ਗੂਗਲ ਮੈਪ ਕੰਮ ਕਰਦਾ, ਕਿਵੇਂ ਡਰਾਈਵ ਮੈਪ ਕਰਦੀ ਆ, ਕਿਵੇਂ ਕ੍ਰੋਮ ਚੱਲਦਾ, ਕਿਵੇਂ ਗੂਗਲ ਪੇ ਹੁੰਦਾ, ਕਿਵੇਂ ਆਪਾਂ ਜੀਪੇ ਕਰਦੇ ਆ। ਸੋ ਸਾਰੇ ਜੰਤਰਾਂ ਦੀ ਉਹਨਾਂ ਨੇ ਆਪਣੇ ਆਈਕਨ ਬਣਾ ਕੇ ਤੇ ਦਿਖਾਏ ਆ। ਸੋ ਇਹਨਾਂ ਚੈਨਲ ਦੇ ਰਾਹੀਂ ਮੈਂ ਸਾਰੇ ਦੋਸਤਾਂ ਨੂੰ ਦੱਸਣਾ ਚਾਹੁੰਦਾ ਕਿ ਇੰਟਰਨੈਟ ਦੀ ਖੋਜ ਕਰਨ ਵਾਲੇ ਸਾਡੇ Punjab ਦੇ ਪਹਿਲੇ ਖੋਜੀ ਸਨ ਜਿਨ੍ਹਾਂ ਨੇ ਇਹ ਇੰਟਰਨੈਟ ਦੀ ਖੋਜ ਕੀਤੀ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ ਜੀ ਡਾਕਟਰ ਨਰਿੰਦਰ ਸਿੰਘ ਕਪਾਨੀ ਦੇ ਲਈ।
ਪਰ ਸੂਬੇ ਦਾ ਜਿਹੜਾ ਯੂਥ ਹੈ, ਜ਼ਿਆਦਾਤਰ ਅਬਰੋਡ ਵੱਲ ਨੂੰ ਰੁਖ ਕਰ ਰਿਹਾ, ਇਹਦੇ ਬਾਰੇ ਕੀ ਸੁਨੇਹਾ ਹੈ ਤੁਹਾਡਾ? ਕਿਉਂਕਿ ਇੱਥੇ ਵੀ ਕਾਫੀ ਵਿਕਲਪ ਨੇ, ਜਿਵੇਂ ਕਿ I T ਦੇ ਵਿੱਚ ਬਹੁਤ ਸਾਰੇ ਆਪਣੇ ਸਾਇੰਟਿਸਟ ਹੋਏ ਨੇ, ਉਹ ਇੱਥੇ ਰਹਿ ਕੇ ਵੀ ਮਿਹਨਤ ਕਰ ਸਕਦੇ, ਕੀ ਕਹੋਗੇ?
ਮੈਂ ਇਹੋ ਕਹਿਣਾ ਚਾਹਾਂਗਾ, ਆਪਣੇ ਦੇਸ਼ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ, ਸਿਰਫ ਟੈਲੈਂਟ ਦੀ ਸਹੀ ਵਰਤੋਂ ਨਹੀਂ ਹੋ ਰਹੀ। ਪਿੱਛੇ ਤੁਸੀਂ ਦੇਖਿਆ ਹੋਣਾ ਵੀ ਹਾਕੀ ਦੇ ਵਿੱਚ ਸਾਡੇ Punjab ਦੇ ਖਿਡਾਰੀਆਂ ਨੇ ਕਿੰਨਾ ਮੱਲਾਂ ਮਾਰੀਆਂ। ਪੂਰੀ ਇੰਡੀਆ ਦੀ ਟੀਮ ਵਿੱਚ ਘੱਟੋ ਘੱਟ ਨੌ ਖਿਡਾਰੀ Punjab ਦੇ ਸਨ ਤੇ ਉਹਨਾਂ ਨੇ ਆਪਾਂ ਨੂੰ ਕਿੱਡੇ ਵੱਡੇ ਵਧੀਆ ਮੈਡਲ ਦਵਾਏ, ਕਿੰਨਿਆਂ ਨੂੰ ਜਿਤਾਇਆ। ਪਰ ਜੇ ਸਰਕਾਰਾਂ ਸਾਡੀਆਂ ਚਾਹਣ ਜਾਂ ਵਧੀਆ ਵਧੀਆ ਸੰਸਥਾਵਾਂ ਚਾਹਣ, ਜਿਹੜਾ ਯੂਥ ਹੁਣ ਅਮਰੀਕਾ, ਕੈਨੇਡਾ, ਇੰਗਲੈਂਡ ਜਾ ਰਿਹਾ, ਜੇ ਉਹਨਾਂ ਲਈ ਵਧੀਆ ਸੋਰਸਸ, ਵਧੀਆ ਸਹੂਲਤਾਂ ਇੱਥੇ ਪੈਦਾ ਕੀਤੀਆਂ ਜਾਣ ਤੇ ਜਿਹੜੇ ਵਧੀਆ ਟੈਲੈਂਟ ਆ ਉਹ ਸਾਡੇ ਦੇਸ਼ ਵਿੱਚ ਰਹੂਗਾ, ਤੇ ਜੇ ਵਧੀਆ ਟੈਲੈਂਟ ਸਾਡੇ ਦੇਸ਼ ਵਿੱਚ ਹੋਊਗਾ ਤੇ ਸਾਡਾ ਦੇਸ਼ ਵੀ ਅਮਰੀਕਾ, ਚੀਨ, ਕੈਨੇਡਾ ਵਾਂਗੂ ਤਰੱਕੀਆਂ ਕਰੂਗਾ। ਗਰਮੀ ਵਾਸਤੇ ਦਰਖਤ ਚਾਹੀਦੇ ਆ ਜੀ, ਤੇ ਦਰਖਤ ਲਾਉਣੇ ਆਪਾਂ ਆਏ ਆ ਜੀ ਹੁਣ। ਹੈਲੋ।